ਹਲਕਾ ਸਨੌਰ ਦੇ ਇਸ ਆਲੇ ਦੁਆਲੇ ਦੇ ਤਹਿਸੀਲ ਕੰਪਲੈਕਸ ਦੁੱਧਨ ਸਾਧਾਂ ਦੀ ਇਮਾਰਤ ਦਾ ਉਦਘਾਟਨ ਹੈ। ਕੁਝ ਗਰੰਟੀਆਂ ਦਿੰਦੇ ਸੀ ਤੇ ਤਹਿਸੀਲਾਂ ਦਾ ਨਕਸ਼ਾ ਬਦਲ ਦਿਆਂਗੇ, ਤਹਿਸੀਲਾਂ ਚੋਂ ਲੁੱਟ ਖਸੁੱਟ ਬੰਦ ਕਰ ਦਿਆਂਗੇ, ਭ੍ਰਿਸ਼ਟਾਚਾਰ ਕਰਨ ਵਾਲਿਆਂ ਨੂੰ ਜੇਲ੍ਹਾਂ 'ਚ ਸੁੱਟਾਂਗੇ। ਅੱਜ ਜਿਹੜੀ ਤਹਿਸੀਲ ਬਣਾ ਰਹੇ ਹਾਂ, ਪਟਵਾਰੀ, ਫਰਦਾਂ, ਰਜਿਸਟਰੀਆਂ, ਤੁਹਾਡੇ ਇੰਤਕਾਲ ਸਾਰੇ ਇੱਕੋ ਬਿਲਡਿੰਗ ਥੱਲੇ ਹੋਣਗੇ। ਤੁਹਾਨੂੰ ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਵੀ ਉੱਧਰ ਜਾ, ਇੱਧਰ ਜਾ, ਇੱਧਰ ਆ, ਇੱਧਰ ਜਾ। ਅੱਠ ਕਰੋੜ ਪਚਵੰਜਾ ਲੱਖ ਰੁਪਏ ਦੀ ਲਾਗਤ ਨਾਲ ਸ਼ਾਨਦਾਰ ਬਿਲਡਿੰਗ ਬਣੀ ਹੈ। ਵੇਟਿੰਗ ਰੂਮ ਹੈ, ਵਧੀਆ ਬਾਥਰੂਮ ਹੈ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ। ਤੁਹਾਨੂੰ ਲੱਗੂ ਪਤਾ ਕਿ ਹਾਂ ਸਰਕਾਰੀ ਕਿਸੇ ਵਧੀਆ ਆਫਿਸ ਚ ਆਇਆ। ਨਹੀਂ ਤਾਂ ਪਹਿਲਾਂ ਤਹਿਸੀਲਾਂ ਜਿਹੜੀਆਂ ਨਾ, ਉਹਨਾਂ ਨੂੰ ਦੇਖ ਕੇ ਹੀ ਅੱਧਾ ਤਾਂ ਬੰਦੇ ਦਾ ਉਹੀ ਦਿਲ ਟੁੱਟ ਜਾਂਦਾ ਸੀ ਵੀ ਇੱਥੇ ਵੜਾਂਗੇ, ਹੁਣ ਅੰਦਰ ਸਾਰੇ ਨਿਚੋੜਨ ਵਾਲੇ ਹੀ ਬੈਠੇ ਆ, ਨਿੰਬੂ ਨਿਚੋੜ ਹੀ ਬੈਠੇ ਆ ਸਾਰੇ, ਨਿਚੋੜ ਕੇ ਕੱਢਣਗੇ। ਤਿੰਨ ਚਾਰ ਵਜੇ ਤੱਕ ਬੰਦਾ ਬਾਹਰ ਨਿਕਲਦਾ ਸੀ, ਜਾਂਦੇ ਹੋਏ ਦਾ ਵੀ ਮੂੰਹ ਉਹਦਾ ਉੱਡਿਆ ਹੁੰਦਾ ਸੀ, ਆਉਂਦੇ ਹੋਏ ਦਾ ਤਾਂ ਰੰਗ ਵੀ ਉੱਡਿਆ ਹੁੰਦਾ ਸੀ ਨਾਲ ਵੀ ਆਹ ਕੀ ਹੋ ਗਿਆ ਯਾਰ, ਕਦੇ ਇੱਧਰ ਜਾ, ਕਦੇ ਉੱਧਰ ਜਾ, ਇਹਦੇ ਕੋਲੋਂ ਕਰਾ, ਆਹ ਗਲਤ ਲਿਖਿਆ, ਆਹ ਨਹੀਂ ਲਿਖਿਆ। ਇਹ ਸਾਰੇ ਸਿਆਪੇ ਅਸੀਂ ਖਤਮ ਕਰ ਦੇਣੇ ਆ। ਹੁਣ ਆਨਲਾਈਨ ਹੋਊਗਾ, ਤੁਹਾਡੇ ਸਾਹਮਣੇ ਕੰਮ ਹੋਊਗਾ। ਕੋਈ ਅਫਸਰ ਤੁਹਾਡੇ ਤੋਂ ਪੈਸੇ ਮੰਗਦਾ, ਸਾਨੂੰ ਦੱਸ ਦਿਓ, ਉਸ ਤੋਂ ਬਾਅਦ ਸਾਡਾ ਕੰਮ ਹੈ। ਇਹ ਸਾਰਾ ਭ੍ਰਿਸ਼ਟਾਚਾਰ ਬੰਦ ਹੋ ਜਾਣਾ। ਮੋਹਾਲੀ ਤਾਂ ਅਸੀਂ ਕਰਤਾ ਆ, ਵੀਹ ਤਰੀਕ ਤੱਕ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ ਆਨਲਾਈਨ ਰਜਿਸਟਰੀਆਂ। ਘਰੇ ਬਹਿ ਕੇ ਰਜਿਸਟਰੀ ਲਿਖੋ, ਆਪ ਲਿਖੋ, ਕਿਸੇ ਕੋਲ ਜਾਣ ਦੀ ਲੋੜ ਨਹੀਂ। ਜੇ ਨਹੀਂ ਲਿਖਣੀ, ਤਹਿਸੀਲ ਚ ਆਓਗੇ, ਸੇਵਾ ਕੇਂਦਰ 'ਚ ਪੰਜ ਸੌ ਰੁਪਏ ਦੇ ਕੇ ਲਿਖਾ ਲਓ। ਸੌਖੀ ਪੰਜਾਬੀ 'ਚ ਰਜਿਸਟਰੀ ਹੈ। ਪਹਿਲਾਂ ਵਾਲੀਆਂ ਰਜਿਸਟਰੀਆਂ ਤਾਂ ਆਪਾਂ ਤੋਂ ਪੜ੍ਹੀਆਂ ਹੀ ਨਹੀਂ ਜਾਂਦੀਆਂ ਸੀ। ਬਾ ਰਕਬਾ, ਬਾ ਹਕੂਕ, ਬਾ ਦੱਖਣ, ਬਾ ਪੱਛਮ, ਪਤਾ ਨਹੀਂ ਕੀ ਕੀ ਲਿਖੀ ਜਾਂਦੀ। ਮੈਂ ਕਿਹਾ ਸਿੱਧਾ ਕਹੋ ਯਾਰ, ਇਹਨੇ ਵੇਚੀ ਹੈ, ਇਹਨੇ ਲਈ ਹੈ, ਹੁਣ ਇਹਦੀ ਹੋ ਗਈ, ਬਸ ਆਹ ਲਿਖ ਦੋ। ਪਤਾ ਨਹੀਂ ਕਿੱਥੋਂ ਪਾਈ ਹੈ ਉਰਦੂ ਵਿੱਚ, ਸੌਖੀ ਪੰਜਾਬੀ 'ਚ ਕਰਤੀ ਜੀ।